ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਅੱਜ ਜਿਸ ਮੋੜ ਤੇ ਪੰਜਾਬ ਖੜਾ ਹੈ ਸਾਨੂੰ ਇੱਕ ਵੱਡਾ ਫੈਸਲਾ ਲੈਣਾ ਪੈਣਾ ਹੈ ਕੀ ਆਪਾਂ ਗੱਲਾਂ ਚਾਉਣਾ ਹੈ ਲਾਰਿਆਂ ਚਾਉਣਾ ਹੈ ਜਾਂ ਆਪਾਂ ਪੰਜਾਬ ਨੂੰ ਬਚਾਉਣਾ ਹੈ ਜੇ ਤੁਸੀਂ ਪਿਛਲੇ 40-50 ਸਾਲ ਦਾ ਇਤਿਹਾਸ ਦੇਖੋ ਪੰਜਾਬ ਵਿੱਚ 15-20 ਸਾਲ ਥੋੜੀ ਆਪਣੀ ਪਾਰਟੀ ਮਾਂ ਪਾਰਟੀ ਦਾ ਰਾਜ ਰਿਹਾ। ਬਾਕੀ ਆ ਦਿੱਲੀ ਵਾਲੇ ਦਨੇ। ਦੋਨੋਂ ਵਿੱਚ ਜੇ ਤੁਸੀਂ ਫਰਕ ਦੇਖੋ ਕਿ ਜਦੋਂ ਅਕਾਲੀ ਦਲ ਥੋੜੀ ਖੇਤਰੀ ਪਾਰਟੀ ਦਾ ਰਾਜ ਆਇਆ ਲੱਗਦਾ ਥੋੜਾ ਰਾਜ ਹੈ। ਤਰੱਕੀ ਹੁੰਦੀ ਸੀ, ਸਰਕਾਂ ਬਣਦੀਆਂ ਸੀ, ਟਿਊਬਲ ਕਨੈਕਸ਼ਨ ਮਿਲਦੇ ਸੀ। ਥੋੜੇ ਮੰਡੀਆਂ ਬਣਦੀਆਂ ਸੀ, ਖਾਲੇ ਬੰਦੇ ਸੀ, ਕੱਸੀਆਂ ਬਣ ਰਹੀਆਂ ਸੀ ਮੰਡੀ। ਸਾਰਾ ਕੁਸ਼ੀ ਕਿਸਾਨੀ ਨੂੰ ਮਿਲ ਰਿਹਾ ਸੀ। ਗਰੀਬ ਨੂੰ ਆਟਾ ਦਾਲ ਸ਼ਕਨ ਪੈਨਸ਼ਨ ਸਾਰੀਆਂ ਚੀਜ਼ਾਂ ਦੂਰਤਾਂ ਦਿੱਤੀਆਂ ਜਾਂਦੀਆਂ ਬਿਜਲੀ ਦੇ ਥਰਮਲ ਪਲਾਂਟ ਚਾਰ ਲੇਨ ਸੜਕਾਂ 에ਰਪੋਰਟ ਜੋ ਜੋ ਕੁਛ ਬਣਿਆ ਪੰਜਾਬ 'ਚ ਉਦੋਂ ਹੀ ਬਣਿਆ ਜਦੋਂ ਥੋੜੀ ਖੇਤਰੀ ਪਾਰਟੀ ਕਾਲੀ ਦਾ ਰਾਜ ਪਰ ਜਦੋਂ ਆਪਾਂ ਗੱਲਾਂ ਜਾ ਕੇ ਦਿੱਲੀ ਵਾਲੀ ਕਾਂਗਰਸ ਦਾ ਮੌਕਾ ਦੇ ਦਿੰਨੇ ਆ ਤੇ ਹੁਣ ਝਾੜੂ ਵਾਲਾ ਦੇਤਾ ਬਰਬਾਦ ਕਰ ਦਿੰਦੇ ਆ ਪੰਜਾਬ ਪੰਜ ਸਾਲ ਇਕੱਲਾ ਰਾਜ ਕਰਦੇ ਆ ਸੇਵਾ ਨਹੀਂ ਰਾਜ ਕਰਨ ਨੂੰ ਲੁੱਟਣ ਆਉਂਦੇ ਇੱਥੇ ਐ ਸੂਪੇ ਨੂੰ ਜਿਵੇਂ ਅੰਗਰੇਜ਼ ਆਉਂਦੇ ਸੀ ਲੁੱਟ ਕੇ ਚਲੇ ਜਾਂਦੇ ਸੀ ਤੇ ਸਾਰਾ ਖਜ਼ਾਨਾ ਲੈ ਕੇ ਤੇ ਆਪਣੇ ਮੁਲਕ ਲੈ ਜਾਂਦੇ ਸੀ ਓਵੇਂ ਆ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਆ ਗਾਂਧੀ ਪਰਿਵਾਰ ਦੀ ਕਾਂਗਰਸ ਹੈ ਭਾਵੇਂ ਆ ਬੀਜੇਪੀ ਹੁਣ ਹੈ ਇਹਨਾਂ ਦਾ ਨਿਸ਼ਾਨਾ ਕੋਈ ਪੰਜਾਬ ਦੀ ਕਿਸਾਨੀ ਨਹੀਂ ਥੋੜੀ ਗਰੀਬ ਦੀ ਸਮੱਸਿਆ ਨਹੀਂ ਉਹ ਇੱਥੇ ਆਉਂਦੇ ਐ ਰਾਜ ਕਰਨ ਵਾਸਤੇ ਕੇਸੀ ਬਹੁਤ ਵੱਡੀ ਇੱਕ ਸੂਬੇ ਤੇ ਕਬਜ਼ਾ ਹੁੱਕ ਕਰ ਲਿਆ ਜੇ ਆਪਾਂ ਕਬਜ਼ਾ ਕਰਉਣਾ ਹੈ ਤੂੰ ਸਾਡੇ ਸਾਹਮਣੇ ਸ਼ੰਭੂ ਚ ਕੀ ਹੋਇਆ ਸਾਡੇ ਸਾਹਮਣੇ ਕਿਵੇਂ ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ ਕਿਵੇਂ ਗਰੀਬ ਨੂੰ ਇੱਥੇ ਅੱਜ ਸਾਰੀ ਸਹੂਲਤਾਂ ਆਟਾ ਦਾਲ ਵੀ ਬੰਦ ਹੈ ਝਗਨਵੀ ਬੰਦ ਹੈ ਪੈਨਸ਼ਨ ਹੀ ਬੰਦ ਹੈ ਆ ਜਿਹੜਾ ਭਗਵੰਤ ਮਾਨ ਇਹ ਉੱਥੇ ਫਿਕਰ ਨਹੀਂ ਪੰਜਾਬ ਦਾ ਕੇਜਰੀ ਬੰਨ ਨੂੰ ਬਚਾਉਣ ਨੂੰ ਫਿਰਦਾ ਹੈ ਉਹ ਜੋ ਕੁਝ ਦਿੱਲੀ ਵਾਲਿਆਂ ਕਹਿਣੀਆਂ ਉਹ ਕਰਦੇ ਆ ਥੋਡੀ ਆਪਣੀ ਪਾਰਟੀ ਹੈ ਜਿਹੜਾ 100 ਸਾਲ ਦਾ ਇਤਿਹਾਸ ਹੈ ਥੋਡੀ ਥੋਡੀ ਵਾਸਤੇ ਲੜਦੀ ਹੈ ਕਿਸਾਨੀ ਵਾਸਤੇ ਲੜਦੀ ਹੈ ਗਰੀਬ ਵਾਸਤੇ ਲੜਦੀ ਹੈ ਵਪਾਰੀ ਵਾਸਤੇ ਲੜਦੀ ਹੈ ਪੰਜਾਬ ਵਾਸਤੇ ਲੜਦੀ ਹੈ ਹੁਣ ਫੈਸਲਾ ਤੁਸੀਂ ਕਰਨਾ ਹੈ ਕੀ ਤੁਸੀਂ ਪੰਜਾਬ ਦੀ ਆਵਾਜ਼ ਰੱਖਣੀ ਹੈ ਜਾਂ ਬੰਦ ਕਰਨੀ ਹੈ ਜੇ ਪਾਰਲੀਮੈਂਟ ਜੇ ਤੁਸੀਂ ਦੇਖੋ ਪਾਰਲੀਮੈਂਟ ਵਿੱਚ ਆਮ ਆਦਮੀ ਪਾਰਟੀ ਦੇ ਵੀ ਐਮਪੀ ਸੀ ਤੇ ਕਾਂਗਰਸ ਦੇ ਕਿੰਨੇ ਐਮਪੀ ਸੀ ਜਦੋਂ ਕੋਈ ਸਮੱਸਿਆ ਪੰਜਾਬ ਦੀ ਆਉਂਦੀ ਕਿਸਾਨੀ ਦੀ ਆਉਂਦੀ ਗਰੀਬ ਦੀ ਹੋਂਦੀ ਪੰਜਾਬ ਦੇ ਹੱਕਾਂ ਦੀ ਗੱਲ ਹੁੰਦੀ ਤੇ ਕੱਲੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰ ਪਾਰਲੀਮੈਂਟ ਸਿਮਰਤ ਕੌਰ ਬਾਦਲ ਲੜਦੀ ਸੀ ਆ ਕਾਂਗਰਸੀ ਕਿਤੇ ਲੜਦੇ ਸੀ ਚੁੱਪ ਕਰਕੇ ਬਹਿੰਦੇ ਸੀ ਸੰਗਠ ਕਸਾਨੀ ਸੰਘਰਸ਼ ਦੇ ਵਿੱਚ ਅੰਦਰ ਹਾਲ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜੇ ਕੋਈ ਆਵਾਜ਼ ਉਠਾਈ ਤੇ ਲੜਾਈ ਲੜੀ ਥੋੜੇ ਅਕਾਲੀ ਦਲ ਨੇ ਨਾ ਕਾਂਗਰਸ ਨੇ ਤੇ ਨਾ ਦੂਜਿਆਂ ਨੇ ਐਸ ਕਰਕੇ ਆਪਣੀ ਪਾਰਟੀ ਨੂੰ ਬਚਾ ਲਓ ਆ ਥੋੜੀ ਫੌਜ ਆ ਕੌਮ ਬਣਾ ਨਹੀਂ ਕਰ ਸਕਦਾ ਅੱਜ ਤੁਸੀਂ ਆਪਣੀ ਕਮਜ਼ੋਰ ਕਰ ਦਿੱਤੀ ਥੋੜੀ ਦਿੱਲੀ ਸਿੱਖ ਆਪਣੇ ਐਸਜੀਪੀਸੀ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਤੋੜਤੀ ਤੱਕ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ ਕੀ ਤੁਸੀਂ ਹੁਣ ਪੰਜਾਬ ਦੇ ਘਰ-ਘਰ ਤੇ ਕਬਜ਼ਾ ਕਰਾਉਣਾ ਹੈ ਜੇ ਇਕੱਠੇ ਨਾ ਹੋਏ ਥੋੜਾ ਆਪਣਾ ਸੂਬਾ ਥੋੜਾ ਆਪਣਾ ਘਰ ਹੈ ਤੇ ਬਾਹਰ ਲਿਆ ਕੇ ਰਾਜ ਕਰਨਗੇ ਫੈਸਲਾ ਤੁਹਾਡੇ ਹੱਥ ਹੈ ਜੇ ਤੁਸੀਂ ਨਾ ਇਕੱਠੇ ਹੋਏ ਇੱਕ ਨੇ ਇਕੱਠੇ ਹੋਏ ਫਿਰ ਜੁਮਵਾਰੀ ਥੋਡੀ ਹੈ ਨੁਕਸਾਨ ਅਗਲੀ ਪੀੜ੍ਹੀਆਂ ਦਾ ਤੁਸੀਂ ਕਰਦੋਗੇ ਐਸ ਕਰਕੇ ਆਓ ਸਾਰੇ ਪੰਜਾਬੀਆਂ ਨੂੰ ਖਾਲਸਾ ਪੰਥ ਨੂੰ ਬੇਨਤੀ ਕਰਦਾ ਥੋਡੀ ਆਪਣੀ ਮਾਪਾ ਪਾਰਟੀ ਥੋਡੇ ਬਜ਼ੁਰਗਾਂ ਦੀ ਬਣਾਈ ਹੋਈ ਪਾਰਟੀ ਬੁਰਗਾਂ ਥੋਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇਖ ਕੇ ਖੜੀ ਕੀਤੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੀ ਨੂੰ ਤਕੜਾ ਕਰ ਦਿਓ 13 ਦੀਆਂ 13 ਸੀਟਾਂ ਜਿਤਾ ਦਿਓ ਤੁਸੀਂ ਦੇਖੋ ਕਿ ਕਿੰਨੀ ਵੱਡੀ ਆਵਾਜ਼ ਥੋਡੀ ਪਾਰਲੀਮੈਂਟ ਹੋਗੀ ਤੇ ਦੇਸ਼ ਆ ਵਿੱਚ ਨਾ ਅਸੀਂ ਝਾੜੂ ਰਹਿਣ ਦੇਣਾ ਨਾ ਕਾਂਗਰਸ ਦਾ ਖੂਨੀ ਪੰਜਾ ਰਹਿਣ ਦੇਣਾ ਨਾ ਕਮਲ ਦਾ ਫੁੱਲ ਉਗਣ ਦੇਣਾ ਇੱਥੇ ਰਹੂਗੀ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਰੋੜ ਹਲਕੇ ਵਾਲਿਆਂ ਦਾ ਸਮੁੱਚੀ ਲੀਡਰਸ਼ਿਪ ਦਾ ਵਰਕਰ ਸਰਬਾਨ ਦਾ ਮੈਂ ਧੰਨਵਾਦ ਕਰਦਾ ਤੇ ਨਾਲੇ ਤੁਹਾਡੇ ਹਲਕਾ ਜਾਸ ਪਵਿੰਦਰ ਜੀ ਦਾ ਸਾਰਿਆਂ ਦਾ ਦਿਲ ਦੀ ਗਹਿਰਾਈ ਧੰਨਵਾਦ ਕਰਦਾ ਤੇ ਤੁਹਾਨੂੰ ਕਹਿਣਾ ਚਾਹਣਾ ਕਿ ਹੁਣ ਡੇਢ ਦੋ ਮਹੀਨੇ ਰਹਿ ਗਏ ਆ ਜੰਗ ਸ਼ੁਰੂ ਹੋ ਗਈ ਹੈ ਜਿੱਤ ਕੇ ਫੋਜਣਾ ਆਉਣਾ ਹੈ ਤੇ ਆਪਣੇ ਪੰਜਾਬ ਨੂੰ ਬਚਾਉਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ